Sir, please.
मैं मंच पर आमंत्रित करता हूं हम सभी की प्रेरणा, हमारे मार्गदर्शक सरदार बरजिंदर सिंह। इस पावन पुनीत अवसर पर एकत्रित होकर इस
बहुत गणमान्य लोग
दिल्ली के पूर्व मुख्यमंत्री और आम आदमी पार्टी के पंजाब मामलों के प्रभारी।
माननीय गवर्नर साहब ने कहा है कि हर साल ये प्रोग्राम होना चाहिए।
बिल्कुल, कार सेवा बहुत पवित्र क्रम है, लेकिन खाली आम आदमी पार्टी के सब लोगों के लिए कार सेवा ही है। जैसा मैं कह रहा था कि पंजाब में नशे का कचरा इतना फैला हुआ है, उसको साफ करना भी कार सेवा है। बेरोजगारी का, शिक्षा की कमी का, स्वास्थ्य की कमी का, ये सब ऐसी परेशानियां हैं जिनको दूर करने के लिए हम कार सेवा करने के भाव से काम करें तो माता रानी।
ਜੈ ਮਾਤਾ ਦੀ, ਜੈ ਸ਼੍ਰੀ ਰਾਮ ਜੀ। ਅੱਜ ਜਲੰਧਰ ਵਿੱਚ ਸਿੱਧ ਸ਼ਕਤੀਪੀਠ ਸ਼੍ਰੀ ਦੇਵੀ ਤਲਾਬ ਮੰਦਿਰ ਵਿੱਚ ਜਿਹੜੀ ਸਰੋਵਰ ਦੀ ਕਾਰ ਸੇਵਾ ਦਾ ਕੰਮ ਸ਼ੁਰੂ ਹੋ ਚੁੱਕਾ ਹੈ ਜੀ। ਔਰ ਜਿਹੜੀ ਇਹ ਸੇਵਾ ਦਾ ਕੰਮ ਸ਼ੁਰੂ ਕੀਤਾ ਜੀ ਆਪਣੇ ਮਾਨਨੀ ਰਾਜਪਾਲ ਪੰਜਾਬ, ਠੀਕ ਹੈ, ਜਿਨ੍ਹਾਂ ਨੇ ਇਸ ਦੀ ਸ਼ੁਰੂਆਤ ਕੀਤੀ ਹੈ। ਔਰ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਪ੍ਰਦੇਸ਼ ਵਾਸੀਆਂ ਨੂੰ ਆਪਾਂ ਇੱਕ ਕਹਿਣਾ ਚਾਹੁੰਦੇ ਹਾਂ ਕਿ ਸਾਰੇ ਇਸ ਕਾਰ ਸੇਵਾ ਵਿੱਚ ਆ ਕੇ ਆਪਣੀ ਸੇਵਾ ਨਿਭਾਉਣ ਤੇ ਮਹਾਮਾਈ ਦੀ ਜਿਹੜੀ ਅਪਾਰ ਕਿਰਪਾ ਉਹਨਾਂ ਸਾਰੇ ਤੇ ਹਮੇਸ਼ਾ ਬਣੀ ਰਹੇ। ਅਸੀਂ ਇਸੀ ਮੰਗਲ ਕਾਮਨਾ ਨਾਲ ਅਸੀਂ ਇਸ ਸਾਰੇ ਇਸ ਕਾਰ ਸੇਵਾ ਵਿੱਚ ਵੱਧ ਚੜ੍ਹ ਕੇ ਹਿੱਸਾ ਹੁਣ ਵੀ ਲੈ ਰਹੇ ਹਾਂ, ਅੱਗੇ ਵੀ ਲੈਂਦੇ ਰਹਾਂਗੇ।
ਜੈ ਸ਼੍ਰੀ ਰਾਮ। ਇਸ ਸਿੱਧ ਪੀਠ ਸ਼੍ਰੀ ਦੇਵੀ ਤਲਾਬ ਮੰਦਿਰ, ਅੱਜ ਦੇਵੀ ਤਲਾਬ ਮੰਦਿਰ ਤਲਾਬ ਦੀ ਸਫਾਈ ਤੇ ਕਾਰ ਸੇਵਾ ਲਈ ਸਾਡਾ ਸੰਗਠਨ ਸ਼੍ਰੀ ਰਾਮ ਸੈਨਾ ਸੰਗਠਨ, ਮੈਂ ਵਿਕਰਮ ਸ਼ਰਮਾ ਐਡਵੋਕੇਟ ਤੇ ਮੇਰੇ ਨਾਲ ਰਜਨੀਸ਼ ਕਪਾਹੀ ਜੀ, ਸਾਡਾ ਪੂਰਾ ਸੰਗਠਨ, ਅੱਜ ਇਹ ਉਤਸ਼ਾਹ ਭਰਿਆ ਦਿਨ ਹੈ। ਜੇ ਇੱਕ ਬੜੇ ਕਰਮਾਂ ਵਾਲਿਆਂ ਨੂੰ ਇਹ ਵਾਲਾ ਮੌਕਾ ਮਿਲਦਾ ਹੈ ਜਦੋਂ ਕਿ ਇਸ ਪਵਿੱਤਰ, ਪਾਵਨ ਪਵਿੱਤਰ ਸਰੋਵਰ ਦੀ ਸਫਾਈ ਹੁੰਦੀ ਹੈ। ਸੋ ਇਸ ਪਾਵਨ ਉੱਤੇ ਜੋ ਉਤਸ਼ਾਹ ਦੇਖਿਆ ਗਿਆ ਅੱਜ ਤੋਂ, ਜੋ ਸਾਡੇ ਸੰਗਠਨ ਦਾ ਉਤਸ਼ਾਹ ਹੈ, ਇਹ 2013 ਤੋਂ ਬਾਅਦ, ਅਰਾਊਂਡ 12-13 ਸਾਲਾਂ ਤੋਂ ਬਾਅਦ ਇਸ ਤਲਾਬ ਦਾ ਇਸ ਜਿਹੜਾ ਕੀ ਕਹਿੰਦੇ ਨੇ ਕਿ ਸਫਾਈ ਦਾ ਅਭਿਆਨ, ਕਾਰ ਸੇਵਾ ਚਲਾਇਆ ਗਿਆ ਹੈ। ਪੂਰਾ ਉਤਸ਼ਾਹ, ਬਹੁਤ ਦੁਨੀਆ, ਦੂਰ ਦੂਰ ਤੋਂ ਦੁਨੀਆ, ਸੰਤ ਸਮਾਜ ਸਾਰਾ ਇੱਥੇ ਆਇਆ ਤੇ ਸਾਡਾ ਸੰਗਠਨ ਵੀ ਇਹਦੇ ਵਿੱਚ, ਮੈਂ ਬੜੇ ਮਾਣ ਨਾਲ ਇਹ ਵਾਲੀ ਗੱਲ ਕਹਿ ਸਕਦਾ ਕਿ ਪਿਛਲੇ 3-4 ਦਿਨਾਂ ਤੋਂ ਸਾਡਾ ਸ਼੍ਰੀ ਰਾਮ ਸੈਨਾ ਸੰਗਠਨ ਤੇ ਸਾਰੇ ਜਿੰਨੇ ਵੀ ਰਾਮ ਸੇਵਕ ਨੇ, ਇਹ ਸਾਰੇ ਉਤਸ਼ਾਹਿਤ ਸਨ ਕਿ ਅੱਜ ਅਸੀਂ ਇੱਥੇ ਜਾ ਕੇ ਇਸ ਤਲਾਬ ਦੀ ਸੇਵਾ ਦੇ ਵਿੱਚ ਬਹੁਤ ਅੱਛੀ ਤਰ੍ਹਾਂ ਪਾਰਟੀਸਪੇਟ ਕਰਾਂਗੇ। ਤੇ ਸਾਰੇ ਫੰਕਸ਼ਨ ਸਾਰੇ ਨਿਬਟ ਚੁੱਕੇ ਨੇ ਹੁਣ, ਤੇ ਹੁਣ ਤਲਾਬ ਦੀ ਜਿਹੜੀ ਕਾਰ ਸੇਵਾ ਅਸੀਂ ਸਟਾਰਟ ਕਰਨ ਚੱਲੇ ਹਾਂ। ਸੋ ਪਰਮਾਤਮਾ ਇੱਥੇ ਦੇਣ ਵਾਲੇ ਜਿਨ੍ਹਾਂ ਨੇ ਸ਼ਰਮਦਾਨ ਦੇ ਰਹੇ ਨੇ, ਉਹਨਾਂ ਨੂੰ ਆਪਣੀ ਅਸ਼ੀਸ਼ ਨਾਲ ਨਵਾਜਣ। ਇਹ ਸਾਰਾ ਕੁਝ ਕਹਿੰਦੇ ਹੋਏ ਜੈ ਸ਼੍ਰੀ ਰਾਮ।
ਸੰਗਤਾਂ ਨੂੰ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਸੰਗਤਾਂ ਨੂੰ ਮੇਰੇ ਵੱਲੋਂ ਦੇਖੋ ਕਿਹਾ ਜਾਂਦਾ, ਸਾਡੇ ਰਾਮ ਸੰਗਠਨ ਵੱਲੋਂ ਵੀ ਕਿਹਾ ਜਾਂਦਾ, ਅਸੀਂ ਕਹਿੰਦੇ ਹਾਂ ਕਿ ਜੋ ਮੰਦਿਰ ਦੇ ਵਿੱਚ ਆਓ ਤਾਂ ਸਿਰ ਢੱਕ ਕੇ ਆਓ। ਮੈਂ ਇਸ ਚੀਜ਼ ਦਾ ਬਹੁਤ ਵਾਰੀ ਕਿਹਾ ਹੈ, ਲੇਕਿਨ ਕਈ ਜਗ੍ਹਾ ਤੇ ਇਹਨੂੰ ਪੋਲੀਟੀਕਲ ਲਿੱਤਾ ਜਾਂਦਾ ਹੈ ਕਿ ਜਦੋਂ ਮੇਰੀ ਬੀਬੀਆਂ, ਮੇਰੀਆਂ ਭੈਣਾਂ, ਮੇਰੀਆਂ ਬੇਟੀਆਂ ਇਸ ਮੰਦਿਰ ਪ੍ਰਾਂਗਣ ਚ ਆਉਂਦੀਆਂ ਨੇ, ਸਿਰ ਢੱਕਣੇ, ਸਨਾਤਨ ਕਹਿੰਦਾ, ਮੈਂ ਨਹੀਂ ਕਹਿੰਦਾ, ਸਿਰ ਢੱਕਣਾ ਜ਼ਰੂਰੀ ਹੈ, ਮਰਿਆਦਿਤ ਹੋਣਾ ਜ਼ਰੂਰੀ ਹੈ। ਤੇ ਜਿਵੇਂ ਅਸੀਂ ਆਪਣੇ ਘਰ ਦੀ ਸਾਫ਼ ਸਫਾਈ ਰੱਖਦੇ ਹਾਂ, ਉਵੇਂ ਸਾਨੂੰ ਸਾਡੇ ਮੰਦਿਰ, ਗੁਰਦੁਆਰਿਆਂ ਦੀ, ਡੇਰਿਆਂ ਦੀ, ਜਿੱਥੇ ਕਿ ਸਾਡੇ ਈਸ਼ਟ ਸਥਾਨ ਨੇ, ਉਹਦੀ ਸਫਾਈ ਦੇ ਬਾਰੇ ਚੇਚਾ ਤੌਰ ਤੇ, ਵਿਸ਼ੇਸ਼ ਤੌਰ ਤੇ ਧਿਆਨ ਰੱਖਣਾ ਚਾਹੀਦਾ ਹੈ। ਸੋ ਜੈ ਸ਼੍ਰੀ ਰਾਮ, ਜੈ ਜੈ ਰਾਮ।